ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਪਲੂਣ ਬੱਚੀਆਂ ਸੂਣ ਵਾਲੇ ਦਿਖਾਉਣੀਆਂ। ਘਰੇਲੂ ਪਸ਼ੂ ਆ ਬਾਈ ਦੇ, ਦੋ ਤਿੰਨ ਕਨਾਗ ਹੋਰ ਰੱਖੇ ਹੋਏ, ਕੋਈ ਵਪਾਰ ਦਾ ਕੰਮ ਨਹੀਂ। ਪਲੂਣ ਪਹਿਲਾ ਸੂਆ ਸੂੰਦੀਆਂ, ਡਿਟੇਲ ਇਹਨਾਂ ਬਾਰੇ ਪੁੱਛ ਲੈਂਦੇ। ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਸਿੰਘ ਵੀਰੇ, ਪਿੰਡ ਮਾਛੀਕੇ ਤੇ ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਠੀਕ ਹੈ, ਜ਼ਿਲ੍ਹਾ ਮੋਗਾ ਪੈ ਗਿਆ, ਆਪਣੇ ਆਦੂ ਪੈੜ ਗੁਰਦੁਆਰਾ ਸਾਹਿਬ ਦੇ ਕੋਲੇ ਘਰ ਆ ਗਿਆ ਨਾ?
ਹਾਂਜੀ, ਬੁਰਜ ਕਾਲੇ ਵਾਲੇ ਰਾਹ ਤੇ ਪਿੰਡ ਆ ਜੀ ਆਪਣਾ।
ਠੀਕ ਹੈ, ਮਾਛੀ ਕੇ।
ਹਾਂ, ਨਵੇਂ ਮਾਛੀਕੇ ਵੀ ਕਹਿ ਦਿੰਦੇ ਆ।
ਤੇ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਸੱਤ ਸੌ ਛੱਬੀ ਇਕਾਹਠ ਛੇ ਸੌ ਪਚਾਸੀ।
ਅਠਾਨਵੇਂ ਸੱਤ ਸੌ ਛੱਬੀ
ਇਕਾਹਠ ਛੇ ਸੌ ਪਚਾਸੀ।
ਇਕਾਹਠ ਛੇ ਸੌ ਪਚਾਸੀ।
ਹਾਂਜੀ ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਜਾਂਦੇ ਆ, ਇਹ ਆਪਣੀ ਘਰ ਦੀ ਜੰਪਲ ਕਿ ਬੱਚੀ ਪਾਲੀ ਸੀ ਆਪਾਂ ਲੈ ਕੇ?
ਨਹੀਂ, ਬੱਸੀ ਪਾਲੀ ਸੀ ਵੀਰੇ ਥੋੜੀ ਜਿਹੀ ਲੈ ਕੇ।
ਠੀਕ ਹੈ, ਬੱਚੀ ਲੈ ਕੇ ਪਾਲੀ ਸੀ।
ਹਾਂਜੀ ਹਾਂਜੀ।
ਠੀਕ ਹੈ, ਹੁਣ ਪਹਿਲਾ ਸੂਆ ਸੂੰਦੀ ਪਈ ਆ।
ਪਹਿਲਾ ਸੂਆ ਸੂੰਦੀ ਨੇ।
ਕੈ ਕੁ ਦਿਨ ਲੈਂਦੇ ਸੂਣ ਦੇ ਅਜੇ?
ਇਹਦੇ ਜੀ ਬਾਈ ਤੇਈ ਤਰੀਕ ਨੂੰ ਦਿਨ ਪੂਰੇ।
ਬਾਈ ਤੇਈ ਤਰੀਕ ਨੂੰ। ਕੋਈ ਪਤਾ ਵੀ ਕਿੰਨੀ ਚੰਗੀ ਬੈੜ ਦੀ ਹੈ, ਕੋਈ ਪਤਾ ਕਿ ਨਹੀਂ ਪਤਾ ਆਪਾਂ ਨੂੰ?
ਇਹ ਹੈਗਾ ਜੀ ਪੱਚੀ ਛੱਬੀ ਕਿਲੋ ਵਾਲੀ ਦੀ ਹੈ ਜੀ।
ਠੀਕ ਹੈ, ਅੰਦਾਜ਼ਾ ਲਾ ਸਕੇ ਵੀ ਕਿੰਨੇ ਕੁ ਦੁੱਧ ਨਿਕਲ ਸਕਦੀ ਹੈ?
ਇਹ ਦੇਊਗੀ ਜੀ ਸਤਾਰਾਂ ਅਠਾਰਾਂ ਲੀਟਰ ਤੋਂ।
ਮੰਨ ਕੇ ਚਲੋ ਸਤਾਰਾਂ ਅਠਾਰਾਂ ਕਿਲੋ ਵਾਲੀ ਬੈੜ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੰਦ ਵਗੈਰਾ ਤਾਂ ਨਹੀਂ ਦੇਖੇ ਆਪਾਂ?
ਨਹੀਂ, ਦੰਦ ਨਹੀਂ ਦੇਖੇ ਜੀ।
ਅੰਦਾਜ਼ਾ ਕਿੰਨੇ ਟਾਈਮ ਤੋਂ ਆਪਣੇ ਕੋਲ ਇਹ?
ਇਹਨੂੰ ਹੋ ਗਿਆ ਜੀ ਸਵਾ ਕੁ ਸਾਲ ਹੋ ਗਿਆ ਸਾਡੇ ਕੋਲ।
ਠੀਕ ਆ, ਉਹਦੀ ਮੰਨ ਕੇ ਚੱਲ ਗੱਭਣ ਹੋ ਗਈ ਸੌਣ ਸਾਰ ਆਪਣੇ ਕੋਲ।
ਹਾਂਜੀ ਹਾਂਜੀ ਹਾਂ, ਮੇਰੇ ਕੋਲ।
ਅੰਦਾਜ਼ਾ ਲਾਈਏ ਵੀ ਖੀਰੀ ਵੀ ਹੋ ਸਕਦੀ ਜਾਂ ਦੋ ਕੇ ਦੰਦ ਕੱਢਦੀ ਵੀ ਹੋ ਸਕਦੇ।
ਹਾਂ, ਦੁੱਗ ਹੋ ਸਕਦੀ ਹੈ ਜੀ।
ਠੀਕ ਹੈ, ਰੇਟ ਇਹਦਾ ਕੀ ਰਹੂਗਾ ਪਹਿਲੇ ਨੰਬਰ ਵਾਲੇ ਦਾ?
ਰੇਟ ਇਹਦਾ ਪਚਾਸੀ ਹਜ਼ਾਰ ਹੈ ਜੀ।
ਗੁੰਜਾਇਸ਼ ਹੋ ਜੂ ਮੌਕੇ ਤੇ?
ਹਾਂ, ਮੌਕੇ ਤੇ ਕਰ ਲਾਂਗੇ ਜੀ।
ਟੀਕਾ ਤਾਂ ਨਹੀਂ ਯਾਦ ਕੋਈ ਕਿਹੜਾ ਭਰਾਇਆ?
ਨਹੀਂ, ਠੀਕ ਹੈ, ਨਹੀਂ ਮੈਂ ਤੁਹਾਨੂੰ ਕਹਿ ਮੈਂ।
ਮਤਲਬ ਕਿਹਾ ਭਰਾਇਆ ਕਹਿ ਕੇ ਐਚ ਐਫ ਦੇ ਹੈ?
ਹਾਂ, HF ਦਾ ਭਰਾ ਪੂਰਾ ਟੌਪ ਦਾ ਭਰਾ, ਸਾਡੇ ਬੁਰਜ ਕਲਾਲੇ ਤੋਂ ਡਾਕਟਰ ਆ, ਸਾਡਾ ਮਿੱਤਰ ਹੀ ਉਹ ਭਰ ਕੇ।
ਠੀਕ ਹੈ, ਦਿਨ ਪੰਜ ਛੇ ਕੱਢਦੀ ਹੈ ਹਜੇ।
ਹਾਂ, ਕੱਢ ਜੂ ਪੰਜ ਛੇ ਹਫ਼ਤਾ ਹੀ ਕੱਢ ਜਾਣਾ ਜੀ।
ਠੀਕ। ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਪਲੂਣ ਬੱਚੀ ਪਹਿਲਾ ਸੂਆ ਸੂੰਦੀ ਪਈ ਆ ਤੇ ਚੰਗਾ ਵਧੀਆ ਦੱਸਦੇ ਸੀਮਨ ਲੱਗਿਆ ਵਾ। ਐਵਰੇਜ ਮੰਨ ਸਕਦੇ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ। ਇੱਕ ਹਫ਼ਤਾ ਲਗਭਗ ਬਾਕੀ ਆ। ਪਚਾਸੀ ਹਜ਼ਾਰ ਰੁਪਈਆ ਇਹਦੀ ਕੀਮਤ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ ਤੇ ਥਣ ਸੋਹਣਾ ਕੱਢਦੇ, ਭਲਾਈਆਂ ਪਾਉਣ ਵਾ ਮੋੜ ਲੈ ਵੀਰੇ, ਭਲਾ ਪਾਉਣ ਲੱਗ ਗਈ ਇੱਕ ਪਾਸੇ ਨੂੰ ਥੋੜ੍ਹੀਆਂ। ਤੇ ਪਹਿਲਾ ਸੂਆ ਸੋ ਲੇਵਾ ਵਗੈਰਾ ਦੇਖੋ, ਥਣ ਸੋਹਣਾ ਕੱਢੂ, ਮੁੱਠੀ ਵਾਲਾ ਵਧੀਆ, ਹੱਥੀ ਚਵਾਈ ਵਾਲਾ। ਪਚਾਸੀ ਹਜ਼ਾਰ ਰੁਪਏ ਕੀਮਤ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਜਿਹੜੀ ਬਾਈ ਆਪਾਂ ਦੂਜੇ ਨੰਬਰ ਤੇ ਬੱਚੀ ਦੇਖੀ ਜਾਂਦੇ ਆ, ਇਹ ਵੀ ਪਲੂਣੀ ਆ ਹਨਾ?
ਇਹ ਵੀ ਪਲੂਣੀ ਹੈ ਵੀਰੇ।
ਇਹ ਕਿੰਨੇ ਟਾਈਮ ਤੋਂ ਆਪਣੇ ਕੋਲੇ?
ਇਹ ਵੀ ਨਾ ਇਕੱਠੀਆਂ ਲਿਆਂਦੀਆਂ ਸੀ ਜੀ।
ਜੋੜੇ ਲਿਆਂਦੇ ਇਕੱਠਾ?
ਜੋੜੇ ਲਿਆਂਦਾ ਜੀ। ਹਾਂਜੀ।
ਠੀਕ ਹੈ, ਇਹ ਦਿਨ ਕਿਆ ਕੱਢਦੀ ਹੈ?
ਇਹ ਵੀ ਕੱਢ ਜੂ ਹਫ਼ਤਾ ਖੰਡ, ਇਹ ਕੱਢ ਜੂਗੀ ਜੀ।
ਮਨ ਲਗਭਗ ਦੋ ਚਾਰ ਦਿਨ ਦੇ ਫਰਕ ਨਾਲ ਸੀਮਨ ਲੱਗੇ ਹੋਇਆ, ਇਕੱਠੀਆਂ ਗੱਭਣਾਂ ਹੋਈਆਂ।
ਹਾਂਜੀ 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 ਹਾਂਜੀ। ਇਕੱਠੀਆਂ ਹੀ ਗੱਭਣਾਂ ਹੋਈਆਂ।
ਠੀਕ ਆ, ਇਹਦੋਂ ਆਪਾਂ ਅੰਦਾਜ਼ਾ ਲਾ ਸਕੇ ਦੁੱਧ ਦਾ ਕਿੰਨਾ ਆਪਾਂ ਤੁਹਾਡੇ ਹਿਸਾਬ ਨਾਲ?
ਇਹਦਾ ਜੀ ਤੇਤੀ ਕਿਲੋ ਰਿਕਾਰਡ ਆ ਜੀ ਇਹਦੀ ਮਾਂ ਦਾ।
ਅੰਦਾਜ਼ਾ ਲਾ ਸਕੇ ਵੀਹ ਦੇ ਲਵੇ ਲਾਉਣੇ ਵਾਲੀ ਹੈਗੀ ਹੈ।
ਹਾਂਜੀ, ਵੀਹ ਬਾਈ ਲੀਟਰ ਖੁੱਲਾ ਦਊਗੀ ਜੀ ਆਰਾਮ ਨਾਲ।
ਇਹਦਾ ਭਾਅ ਆਪਾਂ ਕੀ ਰੱਖਿਆ?
ਇਹਦਾ ਨੱਬੇ ਹਜ਼ਾਰ ਆ ਜੀ।
ਗੁੰਜਾਇਸ਼ ਹੋ ਜੂਗੀ?
ਗੁੰਜਾਇਸ਼ ਹੋ ਜੂ ਮੌਕੇ ਤੇ।
ਠੀਕ ਹੈ, ਸੀਮਨ ਵਧੀਆ ਲਵਾਇਆ ਇਹਨੇ ਵੀ ਕਹਿ ਕੇ।
ਇਹ ਹੁਣ ਇਹਦੇ ਵੀ ਪੂਰਾ ਟੌਪ ਦਾ ਹੀ ਲਵਾਇਆ ਹੋਇਆ ਜੀ।
ਲਗਭਗ ਪੰਜ ਚਾਰ ਦਿਨ ਹੀ ਇਹ ਕਰਦੀ ਹੈ ਹਨਾ?
ਹਾਂ, ਹਫ਼ਤਾ ਕੱਢ ਜੂਗੀ ਜੀ।
ਧੋਰੀ ਬਾਈ ਬਾਹਰ ਨੂੰ।
ਸੋ ਫਿਰ ਦੂਜੇ ਨੰਬਰ ਵਾਲੀ ਬੈੜ ਦੇਖ ਸਕਦੇ, ਪਲੂਣ ਪਹਿਲਾ ਸੂਏ ਸੂੰਦੀ ਪਿਆ ਤੇ ਬਾਕੀ ਲੇਵੇ ਦੀ ਦੇਖੋ, ਸੋਹਣੀ ਸੁਨੱਖੀ, ਪੂਰੀ ਸਾਫ ਸੁਥਰੀ, ਫਾੜੀ ਵਾਲਾ ਲੇਵਾ। ਪਹਿਲਾ ਸੂਆ ਪਲੂਣ ਸੂਗੀ, ਲਗਭਗ ਪੰਜ ਛੇ ਦਿਨ ਇਹਦੇ ਬਾਕੀ ਪਏ ਹੈਗੇ। ਅੰਦਾਜ਼ਾ ਲਾ ਸਕਦਾ ਕਿ ਆਪਾਂ ਵੀਹ ਕਿਲੋ ਦੇ ਆਸ-ਪਾਸ ਨੀਅਰ ਅਬਾਊਟ ਚੱਲਣ ਵਾਲੀ ਬੈੜ ਹੈਗੀ ਆ। ਤੇ ਬਾਕੀ ਪਲੀ ਪੁਲੀ ਵੀ ਸੁਨੱਖਾਪਣ ਬਹੁਤ ਆ ਤੇ ਥਣਾਂ ਦੇ ਵਿੱਚ ਵਿੱਥੀ ਦੇਖ ਸਕਦੇ ਹੋ, ਲਗਭਗ ਪੰਜ ਪੰਜ ਛੇ ਛੇ ਉਂਗਲਾਂ ਦੀ ਥਣਾਂ ਦੇ ਵਿੱਚ ਵਿੱਥੀ ਪਈ ਆ, ਪੂਰੇ ਸਾਫ ਸੁਥਰੇ ਲੇਵੇ ਦੀ। ਪੰਜ ਛੇ ਦਿਨ ਬਾਕੀ। ਲੈ ਚੱਲ ਵੀਰੇ। ਨੱਬੇ ਹਜ਼ਾਰ ਰੁਪਏ ਦੀ ਕੀਮਤ ਆ। ਖੀਰੀਆਂ ਵੀ ਹੋ ਸਕਦੀਆਂ ਜਾਂ ਦੋਂਦੇ ਵੀ ਹੋ ਸਕਦੀਆਂ, ਦੰਦ ਇਹਨਾਂ ਦੇ ਦੇਖੇ ਨਹੀਂ ਗਏ। ਸੋ ਵੀਰੋ, ਦੋ ਵਹਿੜਾਂ ਦਿਖਾ ਦਿਆਂ ਗੱਭਣਾਂ ਵਿਕਾਊ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਇਹਨਾਂ ਦੋਨਾਂ ਵਹਿੜਾਂ ਦੇ ਵਿੱਚੋਂ ਕੋਈ ਵੀ ਵਹਿੜ ਕਿਸੇ ਵੀਰ ਦੇ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।